ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਪ੍ਰਸਿੱਧ green view park ਵਿਖੇ ਮੌਜੂਦ ਹਾਂ, ਜਿੱਥੇ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। army tank ਹੈ ਜਿਹੜਾ ਕਿ ਇਹ ਕਾਫੀ ਦੇਰ ਤੋਂ ਪਲੈਨਿੰਗ ਜਿਹੜੀ ਕਿ ਚੱਲ ਰਹੀ ਸੀਗੀ ਕਿ army tank ਹੈ ਜਿਹੜਾ ਕਿ ਇਹ ਇੱਥੇ ਰੱਖਿਆ ਜਾਵੇਗਾ। ਤਾਂ ਅੱਜ ਜਿਹੜਾ ਕੀ ਹੈ ਉਹ ਹੁਸ਼ਿਆਰਪੁਰ ਦੇ ਵਿੱਚ green view park ਵਿਖੇ ਜਿਹੜਾ ਕਿ ਇਸ tank ਨੂੰ ਲਿਆਂਦਾ ਗਿਆ ਹੈ ਤੇ tank ਨੂੰ ਲਿਆ ਕੇ ਜਿਹੜਾ ਕਿ ਹੁਣ ਇੱਥੇ park ਦੇ ਬਾਹਰ ਜਿਹੜਾ ਕਿ ਰੱਖਿਆ ਜਾਵੇਗਾ। ਕਿਤੇ ਨਾ ਕਿਤੇ ਜ਼ਰੂਰ ਇਸ ਚੀਜ਼ ਦੇ ਨਾਲ park ਦੀ ਸ਼ੋਭਾ ਵਧੇਗੀ। ਤਾਂ ਕਾਫੀ ਮਸ਼ਹੂਰ ਹੁਸ਼ਿਆਰਪੁਰ ਦਾ ਪ੍ਰਸਿੱਧ green view park ਹੈ। ਤਾਂ ਸੋਨਾਲੀਕਾ ਟਰੈਕਟਰਸ ਦੇ ਵੱਲੋਂ ਵੀ ਇੱਕ ਚੰਗਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਤਾਂ ਲੋਕ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ, ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਨੇ। ਤਾਂ ਆਲੇ ਦੁਆਲੇ ਵੀ ਜਿਹੜੀ ਕੀ ਹੈ ਬੈਰੀਗੇਟਿੰਗ ਕੀਤੀ ਗਈ ਹੈ, ਕਿਉਂਕਿ ਇਹ ਜਿਹੜੀ ਕਿ ਪ੍ਰੋਸੈਸ ਅਜੇ ਚੱਲ ਰਹੀ ਹੈ। tank ਜਿਹੜਾ ਕਿ ਉੱਥੇ ਰੱਖਿਆ ਜਾਵੇਗਾ। ਤਾਂ ਰਾਤੀ ਤਕਰੀਬਨ 1 ਵਜੇ ਦੇ ਕਰੀਬ ਇਹ tank ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਪਹੁੰਚ ਗਿਆ ਸੀ। ਤਾਂ ਹੁਣ ਜਿਹੜਾ ਕਿ ਉਸ tank ਨੂੰ park ਦੇ ਬਾਹਰ ਜਿਹੜਾ ਕੀ ਹੈ ਉਹ ਰੱਖਿਆ ਜਾ ਰਿਹਾ ਹੈ। ਤਾਂ ਆਮ ਲੋਕ ਵੀ ਨੇ ਜਿਹੜੇ ਉਹ ਇਸ ਚੀਜ਼ ਤੋਂ ਜਿਹੜਾ ਕਿ ਕਾਫੀ ਖੁਸ਼ ਨੇ, ਕਿਉਂਕਿ green view park ਦੀ ਗੱਲ ਕਰੀਏ ਤਾਂ ਕਾਫੀ ਪੁਰਾਣਾ ਇਹ ਮਸ਼ਹੂਰ ਹੁਸ਼ਿਆਰਪੁਰ ਸ਼ਹਿਰ ਦਾ park ਹੈ, ਪਰ ਕਿਤੇ ਨਾ ਕਿਤੇ ਇਸ ਦੀ ਮੇਨਟੇਨੈਂਸ ਜਿਹੜੀ ਕਿ ਕਾਫੀ ਲੰਬੇ ਸਮੇਂ ਤੋਂ ਅਸੀਂ ਕਹਿ ਲਈਏ ਜਾਂ ਇੱਕ ਨਸ਼ੇੜੀਆਂ ਦਾ ਅੱਡਾ ਵੀ park ਹੈ ਇਹ ਬਣਦਾ ਜਾ ਰਿਹਾ ਸੀ। ਪਰੰਤੂ ਕਿਤੇ ਨਾ ਕਿਤੇ ਹੁਣ ਜਿਹੜਾ ਕਿ ਇਸ park ਦੀ ਸ਼ੋਭਾ ਦੇ ਵਿੱਚ ਮੈਂ ਤਾਂ ਕਹਿਣਾ ਚਾਹਾਂਗਾ ਕਿ ਜ਼ਰੂਰ ਇਸ ਦੇ ਨਾਲ ਚਾਰ ਚੰਦ ਲੱਗਣਗੇ, ਕਿਉਂਕਿ park ਦੇ ਬਾਹਰ ਇਸ tank ਨੂੰ ਹੈ ਜਿਹੜਾ ਕਿ ਉਹ ਹੁਣ ਰੱਖਿਆ ਜਾ ਰਿਹਾ ਪਿਆ ਹੈ। ਤਸਵੀਰਾਂ ਵੀ ਤੁਹਾਡੇ ਨਾਲ ਨਾਲੋਂ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਕੀ ਨੇ ਉਹ ਦੋਨੋਂ ਪਾਸੇ ਤੈਨਾਤ ਨੇ ਕਿ ਜ਼ਿਆਦਾ ਰਸ਼ ਵਾਲਾ ਮਾਹੌਲ ਇੱਥੇ ਅਜੇ ਨਾ ਬਣੇ। ਤਾਂ ਵਹੀਕਲ ਵੀ ਨੇ ਜਿਹੜੇ ਉਹਨਾਂ ਵੱਲੋਂ ਇੱਧਰ ਉੱਧਰ ਜਿਹੜੇ ਕਿ ਉਹ ਡਾਇਵਰਟ ਕੀਤੇ ਜਾ ਰਹੇ ਨੇ। ਤਾਂ ਕੁਝ ਲੋਕ ਵੀ ਨੇ ਜਿਹੜੇ ਉਹ ਵੀ ਇੱਥੇ ਮੌਜੂਦ ਨੇ, ਸੋ ਗੱਲਬਾਤ ਵੀ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ, ਸ਼ਿਵਮ ਜੀ।
ਸਰ, ਇਹ tank ਜਿਹੜਾ ਕੀ ਹੈ army tank, ਉਹ green view park ਵਿਖੇ ਰੱਖਿਆ ਜਾ ਰਿਹਾ ਹੈ। ਇਸ ਦੀ ਕਿਤੇ ਨਾ ਕਿਤੇ park ਦੀ ਸ਼ੋਭਾ ਇਸ ਦੇ ਨਾਲ ਜ਼ਰੂਰ ਵਧੇਗੀ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਬਹੁਤ ਹੀ ਵਧੀਆ। ਪਹਿਲੀ ਗੱਲ ਤਾਂ ਇਹ ਹੁਸ਼ਿਆਰਪੁਰ ਨੂੰ ਬਹੁਤ ਖੁਸ਼ੀ ਦਾ ਇੱਕ ਤੋਹਫਾ ਦਿੱਤਾ ਜਾ ਰਿਹਾ। ਜਿਵੇਂ ਕਿ ਸਾਰੇ ਹੁਸ਼ਿਆਰਪੁਰ ਨੂੰ ਪਤਾ ਹੈ, green view park ਇੱਕ ਮੇਨ ਪੁਆਇੰਟ ਸੀਗਾ ਅੱਗੇ ਹੁਸ਼ਿਆਰਪੁਰ ਦਾ, ਲੋਕਾਂ ਦੇ ਸੈਰ ਕਰਨ ਲਈ, ਬੱਚਿਆਂ ਦੀ ਐਕਟੀਵਿਟੀਜ਼ ਕਰਨ ਲਈ, ਪਰ ਇੱਕ ਟਾਈਮ ਤੇ ਆ ਕੇ ਨਸ਼ਿਆਂ ਦਾ ਅੱਡਾ ਬਣ ਚੁੱਕਾ ਸੀ ਇਹ। ਬੱਚੇ ਦਾ ਕੀ, ਇੱਥੇ ਕੋਈ ਵੱਡੇ ਵੀ ਆਉਣ ਤੋਂ ਡਰਦੇ ਸੀ ਨਸ਼ਿਆਂ ਕਰਕੇ। ਬਟ ਹੁਣ ਜਿਹੜਾ ਸਟੈਪ ਚੱਕਿਆ ਜਾ ਰਿਹਾ, ਬਹੁਤ ਵਧੀਆ ਗੱਲ ਆ। ਇਹਦੇ ਨਾਲ ਹੁਣ ਇੱਕ ਤਾਂ ਸਰ ਬੱਚੇ ਜਿੱਦਾਂ ਖੇਲ ਰਹੇ ਆ, ਅੱਗੇ ਸੈਰ ਕਰਨ ਲਈ ਆ ਰਹੇ ਆ, ਰੋਟੀ ਖਾਣ ਤੋਂ ਬਾਅਦ ਰਾਤੀ ਆਉਂਦੇ ਆ, ਉਹਦੇ ਲਈ ਹੁਣ ਇੱਕ ਵਧੀਆ ਪੁਆਇੰਟ ਬਣ ਜਾਏ, ਨਾਲੇ ਇੱਕ ਸੈਂਟਰ ਆਫ ਅਟਰੈਕਸ਼ਨ ਬਣੇਗਾ ਹੁਸ਼ਿਆਰਪੁਰ ਲਈ ਇੱਕ। ਕੁਝ ਲੋਕ ਬਟ ਇਹ ਆ ਜਿੱਦਾਂ ਹੁਣ ਆ ਰਹੇ ਸੀਗੇ, ਡਰਦੇ ਸੀਗੇ, ਕੋਈ ਇੱਥੇ ਬਾਹਰ ਖੜੇ ਹੋਣ ਤੋਂ ਵੀ ਡਰਦਾ ਸੀ। ਬੈਕਗ੍ਰਾਉਂਡ ਤੇ ਝੂਲੇ ਲੱਗੇ ਇਹਨਾਂ ਦੇ, ਬਟ ਉਹ ਕਿਸੇ ਕੰਮ ਦੇ ਨਹੀਂ ਰਹੇ ਸੀ ਬੱਚਿਆਂ ਦੇ। ਪਰ ਜਿਹੜਾ ਹੁਣ ਸਟੈਪ ਚੱਕਿਆ ਗਿਆ ਆ, ਬਹੁਤ ਵਧੀਆ ਗੱਲ ਹੈ।
ਜ਼ਰੂਰ ਇਹ ਅਸੀਂ ਕਹਿ ਸਕਦੇ ਹਾਂ ਕਾਫੀ ਪ੍ਰਸਿੱਧ park ਹੈ ਹੁਸ਼ਿਆਰਪੁਰ ਦਾ, ਕਿਤੇ ਨਾ ਕਿਤੇ ਦੁਬਾਰਾ ਇਸ ਚੀਜ਼ ਦੇ ਨਾਲ ਇੱਕ ਸੈਂਟਰ ਆਫ ਅਟਰੈਕਸ਼ਨ ਬਣੇਗਾ ਜੀ।
ਹਾਂਜੀ ਸਰ, ਇੱਕ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਵਧੀਆ ਚੀਜ਼ ਬਣੂਗੀ। ਹੁਣ ਕਿਸੇ ਨੂੰ ਆਏ ਗਏ ਨੂੰ ਦੇਖਣ ਨੂੰ ਇੱਕ ਚੀਜ਼ ਮਿਲ ਸਕਦੀ ਹੈ, ਜੋ ਪਲੈਨਿੰਗ ਇਹਨਾਂ ਦੀ ਦੇਖਣ ਲਈ ਲੱਗ ਰਹੀ ਹੈ। park ਨੂੰ ਵੱਡਾ ਕੀਤਾ ਜਾ ਰਿਹਾ, ਕਲੀਨ ਕੀਤਾ ਜਾ ਰਿਹਾ ਆ ਸਰ, ਉਹਦੇ ਲਈ ਤਾਂ ਹੁਣ ਬਹੁਤ ਹੀ ਵਧੀਆ ਚੀਜ਼ ਬਣ ਰਹੀ ਹੈ ਹੁਸ਼ਿਆਰਪੁਰ ਲਈ ਇਹ।
ਤਾਂ ਹੋਰ ਵੀ ਜਿਹੜੇ ਕਿ ਲੋਕ ਨੇ ਮੌਜੂਦ ਨੇ। ਸਰ, ਇਸ ਤਰ੍ਹਾਂ ਦਾ ਉਪਰਾਲੇ ਨੂੰ, ਇਸ ਉਪਰਾਲਾ ਜਿਹੜਾ ਕਿ ਕੀਤਾ ਜਾ ਰਿਹਾ ਹੈ, tank ਨਾਲ ਸ਼ੋਭਾ ਹੀ ਅਸੀਂ park ਦੀ ਕਹਿ ਲਈਏ ਵਧੇਗੀ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜਿਹੜੇ ਤੇ ਆਪਣੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ 51 50 51 ਹੈਗੇ ਆ, ਨਗਰ ਕੌਂਸਲ ਹੈਗੇ ਆ ਜਿਹੜੇ ਵੀ, ਜਿੰਨੇ ਵੀ ਹੈਗੇ ਨੇ, ਸਾਰੇ ਲੋਕ ਹੀ ਇੱਥੇ ਆਣ ਕੇ ਦੇਖਣਗੇ, tank ਦੇਖਣ ਆਣਗੇ। ਜਿੰਨੇ ਵੀ ਸ਼ਹਿਰ ਦੇ ਹੈਗੇ ਸਭ ਲੋਕੀ, ਪਿੰਡਾਂ ਦੇ ਵੀ ਦੇਖਣ ਆਣਗੇ, ਬੱਚੇ ਵੀ ਦੇਖਣ ਆਣਗੇ। ਇਹਨਾਂ ਲਈ ਬਹੁਤ ਮਤਲਬ ਖੁਸ਼ੀ ਦੀ ਗੱਲ ਹੋਊਗੀ ਇਹਨਾਂ ਦੇ ਵੀ। park ਦੀ ਜਿਹੜੀ ਗੱਲ ਹੈਗੀ ਆ ਵੀ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਸੀਗੀ ਵੀ ਇਹ ਜਿਹੜੀ ਆ ਲੈਟਰਿੰਗਾਂ ਕੁੱਤੇ ਜਿਹੜੇ ਕਰਾਉਂਦੇ ਆ, ਇਹ ਬੰਦ ਕਰਾਉਣਾ ਚਾਹੀਦਾ। ਨਸ਼ੇੜੀਆਂ ਦਾ ਤੇ ਚਲੋ ਭਾਜੀ ਉਹਨਾਂ ਨੇ ਗੱਲ ਦੱਸੀ ਦਿੱਤੀ ਆ, ਕਰੀ ਦਿੱਤੀ ਆ। ਬਾਕੀ ਉਪਰਾਲਾ ਇਹ ਆ ਵੀ park ਦੀ ਇੰਨੀ ਵਧੀਆ ਸ਼ੋਅ ਬਣਨੀ ਚਾਹੀਦੀ ਨਾ, ਹਾਲੇ ਕੰਮ ਰੁਕਿਆ ਇਹ ਵੀ ਕੰਮ ਸ਼ੁਰੂ ਕਰਾਉਣਾ ਚਾਹੀਦਾ ਹੈ। tank ਤਾਂ ਚਲੋ ਆ ਗਿਆ, ਉਹ ਤਾਂ ਗੱਲ ਮੁੱਕ ਗਈ। ਬਾਕੀ ਰਹੀ park ਦੀ ਗੱਲ, ਜਿਹੜੀ park ਦੀ ਅਧੂਰੀ ਪਈ ਉਹ ਸਾਰੀ ਕੰਮ ਇਹ ਕਰਾਉਣਾ ਚਾਹੀਦਾ ਛੇਤੀ ਤੋਂ ਛੇਤੀ ਜੀ।
ਸੋ ਇਹ ਲੋਕ ਵੀ ਜਿਹੜੇ ਕਿ ਮੌਜੂਦ ਸੀ, ਤਾਂ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਖੁਸ਼ੀ ਵਾਲਾ ਮਾਹੌਲ ਹੈ ਉਹ ਲੋਕਾਂ ਦੇ ਵਿੱਚ ਜ਼ਰੂਰ ਪਾਇਆ ਜਾ ਰਿਹਾ ਹੈ, ਕਿਉਂਕਿ ਕਾਫੀ ਪੁਰਾਣਾ park ਹੈ ਹੁਸ਼ਿਆਰਪੁਰ ਦਾ green view park, ਤਾਂ ਉਸ ਦੀ ਮੇਨਟੇਨੈਂਸ ਵੀ ਜਿਹੜੀ ਕਿ ਇੱਕ ਮੰਗ ਹੈ ਲੋਕਾਂ ਵੱਲੋਂ ਰੱਖੀ ਗਈ ਹੈ। ਇਸ tank ਦੇ ਨਾਲ ਜਿਹੜਾ ਕਿ ਰੱਖੇ ਜਾਣ ਤੋਂ ਬਾਅਦ ਜਿਹੜੀ ਕਿ park ਦੀ ਮੇਨਟੇਨੈਂਸ ਹੈ ਪ੍ਰੋਪਰ ਤਰੀਕੇ ਦੇ ਨਾਲ, ਉਸ ਦੇ ਵੱਲ ਵੀ ਜ਼ਰੂਰ ਧਿਆਨ ਦਿੱਤਾ ਜਾਵੇ। ਤੇ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਹਿਣਾ ਚਾਹਾਂਗੇ ਕਿ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰਕੇ ਜਿਹੜਾ ਕਿ ਉਪਰਾਲਾ ਕੀਤਾ ਗਿਆ ਹੈ ਸੋਨਾਲੀਕਾ ਟਰੈਕਟਰਸ ਦੇ ਵੱਲੋਂ ਵੀ, ਤਾਂ ਇਸ ਨੂੰ ਜ਼ਰੂਰ ਦੇਖੋ ਤੇ ਇਸ ਦੀ ਜ਼ਰੂਰ ਅਸੀਂ ਵੀ ਕਦਮ ਦੀ ਇਸ ਦੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ green view park ਦੀ ਹੈ ਸ਼ੋਭਾ ਜਿਹੜੀ ਇਸ ਚੀਜ਼ ਦੇ ਨਾਲ ਜ਼ਰੂਰ ਜਿਸ ਨੂੰ ਦੁਬਾਰਾ ਚਾਰ ਚੰਦ ਲੱਗਣਗੇ, ਕਿਉਂਕਿ ਕਾਫੀ ਮਸ਼ਹੂਰ ਜਿਹੜਾ ਕਿ ਇਹ park ਹੁਸ਼ਿਆਰਪੁਰ ਸ਼ਹਿਰ ਦਾ ਹੈ, ਤਾਂ ਉਸ ਦੀ ਕਿਤੇ ਨਾ ਕਿਤੇ ਦੁਬਾਰਾ ਇੱਥੇ ਰੌਣਕਾਂ ਨੇ ਉਹ ਜ਼ਰੂਰ ਦਿਖਣਗੀਆਂ। ਵੱਖ-ਵੱਖ ਪਿੰਡਾਂ ਤੋਂ ਜਾਂ ਸ਼ਹਿਰ ਦੇ ਲੋਕ ਵੀ ਜ਼ਰੂਰ ਇੱਥੇ ਪਹੁੰਚਣਗੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
We at GNA University see potential in everyone and everything around us. We drive innovation and entrepreneurship. We groom competent global citizens to affect positive change around them.